ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁੱਢਲੀ ਜਾਣਕਾਰੀ ਇੱਕੋ ਨਜ਼ਰ ਦੇ ਵਿੱਚ ਦੇਣ ਦੇ ਲਈ ਇੱਕ ਸਿੱਖ ਵਿਦਵਾਨ ਨੇ ਕਈ ਮਹੀਨੇ ਦੀ ਸਖਤ ਮਿਹਨਤ ਕੀਤੀ ਹੈ ਤੇ ਇਸ ਤੋਂ ਬਾਅਦ ਸੱਚ, ਸਬਰ ਤੇ ਵਿਚਾਰ ਦਾ ਥਾਲ ਤਿਆਰ ਕੀਤਾ ਹੈ, ਜਿਸ ਨੂੰ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਵਿਸ਼ੇਸ਼ ਤੌਰ ਤੇ ਭੇਂਟ ਕੀਤਾ ਗਿਆ ਹੈ। ਇਸ ਮੌਕੇ ਭਾਈ ਗੁਰਸ਼ਰਨ ਸਿੰਘ ਨੇ ਦੱਸਿਆ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਹਿਲੇ ਅੰਗ ਤੋਂ ਲੈ ਕੇ 1430 ਅੰਗ ਤੱਕ ਸਾਰੀ ਬਾਣੀ ਦੇ ਰਾਗ ਤੇ ਬਿਨਾਂ ਰਾਗਾਂ ਤੋਂ ਬਾਣੀ ਤੇ ਉਹ ਸਾਰੇ ਰਾਗਾਂ ਦੇ ਨਾਮ ਤਰਤੀਬ ਦੇ ਵਿੱਚ ਦਿੱਤੇ ਗਏ ਨੇ ਤੇ ਕਿਹੜਾ ਰਾਗ ਕਿੰਨੇ ਅੰਗ ਤੋਂ ਸ਼ੁਰੂ ਹੁੰਦਾ ਹੈ ਤੇ ਕਿੰਨੇ ਤੇ ਖਤਮ ਹੁੰਦਾ ਹੈ, ਤੇ ਉਸ ਤੋਂ ਬਾਅਦ ਸਾਰੇ ਰਚਨਹਾਰਿਆਂ ਦੀ ਜੋ ਬਾਣੀ ਹੈ ਉਸ ਦੀ ਪੂਰੀ ਦੀ ਪੂਰੀ ਤਰਤੀਬ ਵੱਖ-ਵੱਖ ਰੰਗਾਂ ਦੇ ਹਿਸਾਬ ਨਾਲ ਦਰਸਾਈ ਗਈ ਹੈ। ਗੁਰੂ ਨਾਨਕ ਦੇਵ ਜੀ ਦੀ ਬਾਣੀ ਪੀਲੇ ਰੰਗ ਦੇ ਵਿੱਚ, ਫਿਰ ਗੁਰੂ ਅੰਗਦ ਦੇਵ ਜੀ ਦੀ ਬਾਣੀ, ਗੁਰੂ ਅਮਰਦਾਸ ਜੀ ਦੀ ਬਾਣੀ, ਗੁਰੂ ਰਾਮਦਾਸ ਜੀ ਦੀ। ਗੁਰੂ ਚੱਕਰ ਵਿੱਚੋਂ ਬਾਹਰੋਂ ਅੰਦਰ ਨੂੰ ਜਾਈਏ ਤਾਂ ਸਾਨੂੰ ਬਾਣੀ ਦਾ ਵੇਰਵਾ ਮਿਲਦਾ ਹੈ। ਉਹਨਾਂ ਦੱਸਿਆ ਹੈ ਕਿ ਇਸ ਨੂੰ ਬਣਾਉਣ ਦੇ ਵਿੱਚ ਉਹਨਾਂ ਨੂੰ ਕਈ ਮਹੀਨੇ ਲੱਗੇ ਨੇ ਤੇ ਪਹਿਲਾਂ ਉਹਨਾਂ ਨੇ ਇਸ ਨੂੰ ਕੱਚੇ ਰੂਪ ਦੇ ਵਿੱਚ ਬਣਾਇਆ ਤੇ ਬਾਅਦ ਦੇ ਵਿੱਚ ਡਿਜੀਟਲ ਤੌਰ ਤੇ ਤਿਆਰ ਕਰਵਾਇਆ ਹੈ।
ਗੁਰੂ ਗ੍ਰੰਥ ਸਾਹਿਬ ਜੀ ਬਾਰੇ ਜਾਣਕਾਰੀ, ਮੁੱਢਲੀ ਜਾਣਕਾਰੀ ਆ ਜਿਹੜੀ, ਉਹ ਇੱਕੋ ਨਜ਼ਰ ਵਿੱਚ ਇਸ ਤਸਵੀਰ ਨਾਲ ਦੇਖੀ ਜਾ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਪਹਿਲੇ ਅੰਗ ਤੋਂ ਲੈ ਕੇ ਤੇ 1430 ਅੰਗ ਤੱਕ ਸਾਰੀ ਬਾਣੀ ਕਿਸ ਤਰ੍ਹਾਂ ਉਹ ਤਰਤੀਬ ਹੈ, ਨਿਤਨੇਮ ਦੀਆਂ ਬਾਣੀਆਂ, ਰਾਗਾਂ ਵਿੱਚ ਬਾਣੀ, ਬਿਨਾਂ ਰਾਗਾਂ ਤੋਂ ਬਾਣੀ, ਤੇ ਉਹ ਸਾਰੇ ਰਾਗਾਂ ਦੇ ਨਾਮ ਨੇ ਉਸੇ ਤਰਤੀਬ ਵਿੱਚ, ਤੇ ਕਿਹੜਾ ਰਾਗ ਕਿੰਨੇ ਅੰਗ ਤੋਂ ਸ਼ੁਰੂ ਹੁੰਦਾ, ਕਿੰਨੇ ਤੇ ਖਤਮ ਹੁੰਦਾ। ਉਸ ਤੋਂ ਬਾਅਦ ਸਾਰੇ ਰਚਨਹਾਰਿਆਂ ਦੀ ਜਿਹੜੀ ਬਾਣੀ ਆ, ਉਹਦੀ ਪੂਰੀ ਦੀ ਪੂਰੀ ਤਰਤੀਬ ਅਲੱਗ-ਅਲੱਗ ਰੰਗਾਂ ਦੇ ਹਿਸਾਬ ਨਾਲ ਦਿਖਾਈ ਆ। ਗੁਰੂ ਨਾਨਕ ਦੇਵ ਜੀ ਦੀ ਬਾਣੀ ਪੀਲੇ ਰੰਗ ਦੇ ਵਿੱਚ, ਫਿਰ ਗੁਰੂ ਅੰਗਦ ਦੇਵ ਜੀ ਦੀ ਬਾਣੀ, ਫਿਰ ਗੁਰੂ ਅਮਰਦਾਸ ਜੀ ਦੀ ਬਾਣੀ, ਗੁਰੂ ਰਾਮਦਾਸ ਜੀ ਦੀ, ਜਿਵੇਂ ਚੱਕਰ ਵਿੱਚ ਬਾਹਰੋਂ ਅੰਦਰ ਨੂੰ ਜਾਈਏ ਤੇ ਉਸ ਤੋਂ ਉਸ ਤਰ੍ਹਾਂ ਸਾਨੂੰ ਉਹ ਬਾਣੀ ਦਾ ਵੇਰਵਾ ਮਿਲਦਾ ਜਾਂਦਾ। ਅਖੀਰ ਤੇ ਭਗਤਾਂ ਦੀ ਬਾਣੀ ਆ ਤੇ ਉਹ ਥੱਲਿਓਂ ਤੁਸੀਂ ਰੰਗ ਦੇ ਹਿਸਾਬ ਨਾਲ ਦੇਖ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਬਿਨਾਂ ਰਾਗਾਂ ਤੋਂ ਬਾਣੀ ਆ, ਉਹਦੀ ਵੀ ਸਾਰੀ ਤਰਤੀਬ ਦਿਖਾਈ ਗਈ ਆ, ਕਿਹਨਾਂ ਦੀ ਬਾਣੀ ਕਿਹੜੇ ਅੰਗ ਤੇ, ਕਿਹੜੀ ਬਾਣੀ ਕਿਸ ਤਰ੍ਹਾਂ ਹੈ ਜੀ। ਤੇ ਅੰਦਰਲਾ ਜਿਹੜਾ ਚੱਕਰ ਆ, ਉਹਦੇ ਵਿੱਚ ਜਿਹੜੇ ਸਾਰੇ ਰਚਨਹਾਰੇ ਨੇ, ਉਹਨਾਂ ਦੇ ਨਾਮ ਸਮੇਂ ਦੇ ਹਿਸਾਬ ਨਾਲ ਤਰਤੀਬ ਦਿੱਤੇ ਗਏ ਨੇ। ਭਗਤ ਜੈਦੇਵ ਜੀ ਤੋਂ ਸ਼ੁਰੂ ਕੀਤਾ, 1170 ਵਿੱਚ ਉਹਨਾਂ ਦਾ ਜਨਮ ਆ, ਤੇ ਆਖਰੀ ਰਚਨਹਾਰੇ ਗੁਰੂ ਤੇਗ ਬਹਾਦਰ ਜੀ, 1621 ਚ ਉਹਨਾਂ ਦਾ ਜਨਮ ਆ। ਤੇ ਹਰ ਰਚਨਹਾਰੇ ਦੀ ਬਾਣੀ ਜਿਹੜੀ ਆ, ਉਹ ਸ਼ੁਰੂ ਚ ਪਹਿਲੀ ਵਾਰੀ ਕਿੰਨੇ ਅੰਗ ਤੇ ਆਈ, ਦੂਸਰੀ ਵਾਰੀ ਕਿੰਨੇ ਅੰਗ ਤੇ ਆਈ। ਉਸ ਤੋਂ ਬਾਅਦ ਹਰ ਰਚਨਹਾਰੇ ਦੀ ਇੱਕ ਇੱਕ ਕੋਈ ਬਹੁਤ ਸਿੱਖਿਆਦਾਇਕ ਤੁਕ ਚੋਣਵੀਂ ਜਿਹੜੀ ਆ ਅੰਦਰ ਦਿੱਤੀ ਆ, ਫਿਰ ਉਹ ਤੁਕ ਜਿਹੜੀ ਆ ਕਿੰਨੇ ਅੰਗ ਤੇ ਆ, ਤੇ ਜਿਹੜੀਆਂ ਵਾਰਾਂ ਨੇ ਉਹਨਾਂ ਨੂੰ ਮੋਟੇ ਤੌਰ ਤੇ ਦਿਖਾ ਦਿੱਤਾ ਗਿਆ ਕਿ ਦੂਰੋਂ ਇੱਕ ਨਜ਼ਰ ਵਿੱਚ। ਸੋ ਇਹਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਮੁੱਢਲੀ ਜਾਣਕਾਰੀ ਮਿਲ ਸਕਦੀ ਹੈ ਜੀ।
Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।